ਤਾਜਦਾਰਾਂ ਦੇ ਨਾ ਮੀਰਾਂ ਦੇ, ਦੀਵੇ ਜਗਦੇ ਸਦਾ ਫਕੀਰਾਂ ਦੇ। ਵੀਰਵਾਰ ਮੁਬਾਰਕ ਜੀ, ਵੀਰਵਾਰ ਮੁਬਾਰਕ ਜੀ, ਵੀਰਵਾਰ ਗੌਸ ਪਾਕ ਸਰਕਾਰ, ਪੰਜ ਪੀਰੀ ਈਸ਼ਵਰ ਦਰਬਾਰ, ਨਿਊ ਜਨਤਾ ਨਗਰ, ਗਲੀ ਨੰਬਰ 6, ਗਿੱਲ ਮਾਰਕੀਟ, ਬੰਦ ਪੈਟਰੋਲ ਪੰਪ ਵਾਲੀ ਗਲੀ। ਮੁੱਖ ਸੇਵਾਦਾਰ sharni sai ਜੀ। ਇਹ ਸਾਡੇ sharni sai ਜੀ ਨੇ ਵੀ ਸੇਵਾਦਾਰ। ਵਾਹ ਵਾਹ ਮੌਜ ਫਕੀਰਾਂ ਦੀ, ਵਿਰਥੇ ਨਾ ਜਾਂਦੇ ਬੋਲੇ ਬੋਲ ਫਕੀਰਾਂ ਦੇ। ਸਿੱਧ ਜੋਗੀ ਬਾਲਕ ਨਾਥ ਜੀ ਮਹਾਰਾਜ, ਵਡਭਾਗ ਸਿੰਘ ਜੀ ਮਹਾਰਾਜ, ਮਹਾਰਾਜ ਸਭ ਧਰਮਾਂ ਦਾ ਸਾਂਝਾ ਦਰਬਾਰ ਜੀ। ਕੋਈ ਇੱਥੇ ਭੇਟਾ ਨਹੀਂ ਲਈ ਜਾਂਦੀ, ਸੰਗਤਾਂ ਦੀ ਸਭ ਫਰਿਆਦ ਕੀਤੀ ਜਾਂਦੀ ਹੈ ਜੀ। ਇਹ ਮਾਤਾ ਦਾ ਦਰਬਾਰ ਆ ਜੀ ਇੱਧਰ। ਫਿਰ ਆ ਗਏ ਆਪਾਂ ਪੰਜ ਪੀਰ ਦਰਬਾਰ ਅੰਦਰ। ਜੈ ਬਾਬੇ ਦੀ। ਦੂਰ ਨੇੜੇ ਬੈਠੀਆਂ ਸਭ ਸੰਗਤਾਂ ਦੀ ਹਾਜ਼ਰੀ ਲੱਗੇ, ਪ੍ਰਮਾਤਮਾ ਮਿਹਰ ਕਰੇ ਮੇਰੇ ਦਾਤਾ ਜੀ, ਸਭ ਤੇ ਕਰਮ ਕਰਨ, ਸਭ ਦੇ ਡੁੱਬਦੇ ਬੇੜੇ ਪਾਰ ਕਰਨ, ਰੁਕੇ ਕੰਮ ਕਾਰ ਸਭ ਦੇ ਚਲਾਉਣ, ਸਭ ਸੁੱਖ ਸ਼ਾਂਤੀ ਦੁੱਧਾਂ ਪੁੱਤਾਂ ਦੀ ਦਾਤਾਂ ਦੇਵੇ ਪ੍ਰਮਾਤਮਾ। ਸਭ ਦੇ ਕਾਰ ਸਵਾਰੇ, ਸਭ ਦੇ ਕਰਜ਼ੇ ਲਾਹੇ, ਦਿਨ ਰਾਤ ਤਰੱਕੀ ਕਰੇ, ਭੈਣਾਂ ਭਰਾਵਾਂ ਦਾ ਪਿਆਰ ਹੈ, ਘਰ 'ਚ ਏਕਤਾ ਵਿਸ਼ਵਾਸ, ਬੱਚਿਆਂ ਨੂੰ ਵਿੱਦਿਆ ਦਾਨ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਮਹਾਰਾਜ ਚਰਨਾਂ 'ਚ ਇਹੀ ਫਰਿਆਦ ਲਾਉਣਾ ਸਾਰਿਆਂ ਦੀ, ਚੜ੍ਹਦੀ ਕਲਾ ਰੱਖੇ। ਦੇਸ਼ ਵਿਦੇਸ਼ 'ਚ ਰਹਿੰਦੀਆਂ ਸੰਗਤਾਂ ਦੇ ਕੰਮ ਕਾਰ ਚਲਾਓ, ਸਭ ਤੰਦਰੁਸਤੀ ਰੱਖੋ। ਮਾਤਾ ਪਿਤਾ ਸਤਿਕਾਰ ਕਰਨ ਦਾ ਸਭ ਨੂੰ ਬਲ ਬਖਸ਼ੋ, ਚੜ੍ਹਦੀ ਕਲਾ ਰੱਖੋ, ਨਸ਼ਿਆਂ ਪੱਤਿਆਂ ਦੂਰ ਰੱਖੋ ਮੇਰੀ ਸਰਕਾਰ, ਸਭ ਨੂੰ ਤੋੜ ਕੇ ਰੱਖੋ, ਨਸ਼ਿਆਂ ਪੱਤਿਆਂ ਦੂਰ ਰੱਖੋ, ਮਾੜੀ ਸੰਗਤ ਤੋਂ ਰੋਕ ਕੇ ਰੱਖੋ, ਬੱਚਿਆਂ ਨੂੰ ਚੰਗੀ ਸੰਗਤ ਕਰਨ ਦਾ ਬਲ ਬਖਸ਼ੋ, ਚੜ੍ਹਦੀ ਕਲਾ ਰੱਖੋ ਮਹਾਰਾਜ। ਸਾਰਿਆਂ ਦੀ ਘਰ ਬੈਠਿਆਂ ਦੀ ਹਾਜ਼ਰੀ ਲਾਇਓ, ਚੜ੍ਹਦੀ ਕਲਾ ਰੱਖਿਓ ਸਭ ਨੂੰ। ਮੇਰੇ ਦਾਤਾ ਦੀ ਮਨੋਕਾਮਨਾ ਇੱਛਾ ਪੂਰੀ ਕਰੋ, ਜੋ ਘਰੋਂ ਬੈਠਾ ਵੀ ਸੁੱਖ ਦਾ ਪੂਰੀ ਕਰਦੇ ਮੇਰੇ ਦਾਤਾ ਜੀ, ਸਭ ਦੀ ਆਸ ਪੂਰੀ ਕਰਨੀ ਮੇਰੇ ਦਾਤਾ ਜੀ, ਕਿਰਪਾ ਕਰੋ। ਜੈ ਲੱਖ ਦਾਤਾ ਪੀਰ ਮੇਰੇ ਦਾਤਾ ਸੱਚੀ ਸਰਕਾਰ, ਗੌਸ ਪਾਕ ਗਿਆਰ੍ਹਵੀਂ ਸਰਕਾਰ, ਪੰਜੇ ਪੀਰ ਜੀ ਮਹਾਰਾਜ, ਖਵਾਜਾ ਖੱਜਣ ਦਾ ਪੀਰ, ਪੰਜੇ ਪੀਰ ਮੇਰੇ ਦਾਤਾ ਜੀ, ਨੌ ਦੇਵੀਆਂ ਮਹਾਰਾਜ ਕਿਰਪਾ ਕਰੋ, ਸਭ ਤੇ ਚੜ੍ਹਦੀ ਕਲਾ ਰੱਖੋ। ਨੌ ਨਾਥ 84 ਸਿੱਧ ਜੀ ਆਦਿ ਕਿਰਪਾ ਨਾਲ ਬਖਸ਼ਿਸ਼ ਨਾ ਹੋਣਾ ਮਹਾਰਾਜ। 24 ਅਵਤਾਰ ਦਸੇ ਗੁਰੂ ਸਾਹਿਬਾਨ ਮਹਾਰਾਜ ਕਿਰਪਾ ਕਰਨਗੇ, ਸਾਰਿਆਂ ਤੇ ਚੜ੍ਹਦੀ ਕਲਾ ਰੱਖਣਗੇ। ਸਾਰੇ ਬੋਲੋ ਜੈਕਾਰਾ ਪੰਜ ਪੀਰ ਦਰਬਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।